ਸਿਆਣੇ ਸੱਚ ਹੀ ਕਹਿੰਦੇ ਆ ਵੀ ਜਦੋਂ ਰੱਬ ਦੇਣ ਤੇ ਆ ਜੇ ਤਾਂ ਛੱਪੜ ਫਾੜ ਕੇ ਦਿੰਦਾ, ਜਿੱਦਾਂ ਕਿ ਸਾਗਰ ਨਾਲ ਹੋਇਆ, satnam Sagar ਤੇ ਸ਼ਰਨਜੀਤ shammi ਨਾਲ ਹੋਇਆ। ਸਾਗਰ ਦੀ ਵਹੁਟੀ ਨਾਲ ਚੜ੍ਹੇ ਇਹ ਦੋਵੇਂ ਕਲਾਕਾਰ ਅੱਜ ਰਾਤੋਂ ਰਾਤ ਸੁਪਰਸਟਾਰ ਬਣ ਗਏ। ਅੱਜ ਤੋਂ ਦਸ ਦਿਨ ਪਹਿਲਾਂ ਸਿਰਫ ਇਹਨਾਂ ਨੂੰ ਕੋਈ ਨਹੀਂ ਜਾਣਦਾ ਸੀ, ਕੁੱਤੀ ਵੀ ਨਹੀਂ ਜਾਣਦੀ ਸੀ, ਜੇਕਰ ਆਪਾਂ ਪੰਜਾਬੀ ਸ਼ਬਦਾਂ ਦੇ ਵਿੱਚ ਨਿੰਦਿਆ ਕਰੀਏ ਤਾਂ। ਪਰ ਅੱਜ ਇਹਨਾਂ ਨੂੰ ਬੱਚਾ ਬੱਚਾ ਬੱਚਾ, ਨਿੱਕਾ ਮੋਟਾ, ਨੰਨਾ ਮੁੰਨਾ ਸਭ ਇਹਨਾਂ ਨੂੰ ਜਾਣਦੇ ਆ, ਸਭ A to Z। ਪੂਰੇ ਭਾਰਤ ਦੇ ਵਿੱਚ ਨੰਬਰ ਇੱਕ ਟ੍ਰੈਂਡਿੰਗ ਤੇ ਚੱਲ ਰਿਹਾ ਸਾਗਰ ਦੀ ਵਹੁਟੀ ਸਤਨਾਮ ਸਿੰਘ ਸਾਗਰ। ਜੇਕਰ ਆਪਾਂ ਅੱਜ ਦੀ Popularity ਦੀ ਗੱਲ ਕਰੀਏ ਜਾਈਏ ਤਾਂ ਨਰਿੰਦਰ ਮੋਦੀ ਨਾਲੋਂ ਵੀ ਜ਼ਿਆਦਾ ਲੋਕ satnam Sagar ਨੂੰ ਜਾਣਦੇ ਪੂਰੇ ਇੰਡੀਆ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ। ਆਉਣ ਵਾਲੇ ਸਮੇਂ ਦਾ ਮੈਨੂੰ ਨਹੀਂ ਪਤਾ, ਅੱਜ ਦੀ ਡੇਟ ਵਿੱਚ Popularity ਪੋਲ ਕਹਿੰਦਾ ਵੀ satnam Sagar ਤੇ ਸ਼ਰਨਜੀਤ shammi ਇੱਕ ਨੰਬਰ ਤੇ ਚੱਲ ਰਹੇ ਨੇ। satnam Sagar ਦਾ ਗਾਣਾ ਸਾਗਰ ਦੀ ਵਹੁਟੀ ਇੱਕ ਨੰਬਰ ਤੇ ਚੱਲ ਰਿਹਾ। ਘੱਟੋ ਘੱਟ ਕਹਿੰਦੇ ਵੀ ਤਿੰਨ ਚਾਰ ਲੱਖ ਤਾਂ ਰੀਲਾਂ ਹੀ ਬਣ ਚੁੱਕੀਆਂ ਨੇ ਤੇ ਗਾਂਹ ਬਣੀ ਜਾਂਦੀਆਂ ਨੇ। ਆਉਣ ਵਾਲਾ ਸਮਾਂ ਕਿਵੇਂ ਬਦਲਿਆ, ਐਂ ਬਦਲਦਾ ਸਮਾਂ। ਕਹਿੰਦੇ ਨਾ ਰੱਬ ਦੇਣ ਤੇ ਆ ਜੇ ਤਾਂ ਬਸ ਫਿਰ, ਜਿਵੇਂ ਕਿ ਵਾਹਿਗੁਰੂ ਨੇ ਕਿਰਪਾ ਕੀਤੀ। ਪਰ satnam Sagar ਨੇ ਦੋਸਤੋ ਗਲਤੀਆਂ ਕੀਤੀਆਂ ਸੀ, ਦਸਵੇਂ ਪਾਤਸ਼ਾਹ ਬਾਰੇ ਗਲਤ ਬੋਲਿਆ ਸੀ, ਉਸ ਨੂੰ ਉਸ ਦੀ ਸਜ਼ਾ ਮਿਲ ਚੁੱਕੀ ਆ, ਉਸ ਨੂੰ ਕੁੱਟਾ ਮਾਰਿਆ ਗਿਆ। ਸਾਗਰ ਨੇ ਇੱਕ ਇੰਟਰਵਿਊ 'ਚ ਦੱਸਿਆ ਸੀਗਾ ਵੀ ਮੈਂ ਨਹੀਂ ਬੋਲਿਆ ਸੀਗਾ, ਮੇਰੀ ਵੀਡੀਓ ਨੂੰ, ਮੇਰੀ ਆਡੀਓ ਨੂੰ ਐਡਿਟ ਕਰਕੇ ਪੇਸ਼ ਕੀਤਾ ਗਿਆ ਸੀਗਾ, ਜਿਸ ਕਾਰਨ ਮੇਰੀਆਂ ਲੱਤਾਂ ਤੋੜੀਆਂ ਗਈਆਂ। ਮੈਂ ਦਸਵੇਂ ਪਾਤਸ਼ਾਹ ਬਾਰੇ ਕੋਈ ਗਲਤ ਗੱਲ ਨਹੀਂ ਕੀਤੀ, ਕੋਈ ਗਲਤ ਟਿੱਪਣੀ ਨਹੀਂ ਕੀਤੀ। ਉਸ ਤੋਂ ਬਾਅਦ ਮੈਂ ਮਾਫੀ ਵੀ ਮੰਗੀ ਆ, ਪਰ ਫਿਰ ਉਸ ਤੋਂ ਬਾਅਦ ਮੈਂ ਗਾਉਣਾ ਵੀ ਛੱਡਤਾ, ਗੰਦੇ ਗਾਣੇ ਗਾਉਣੇ ਛੱਡਤੇ। ਉਸ ਤੋਂ ਬਾਅਦ ਮੈਂ ਸੱਤ ਸਾਲ ਤੱਕ ਕੋਈ ਅਖਾੜਾ ਨਹੀਂ ਲਾਇਆ, ਕੋਈ ਸ਼ੋਅ ਨਹੀਂ ਲਾਇਆ। ਪਰ ਅੱਜ ਰਾਤੋਂ ਰਾਤ ਕਿਸੇ ਨੇ ਰੀਲ ਪਾ ਕੇ ਚੜ੍ਹਾਤਾ ਉਹਨੂੰ, ਉਸ ਦੀ ਜ਼ਿੰਦਗੀ ਬਦਲਤੀ। ਅੱਜ ਉਸ ਦੇ ਕੋਲ ਟਾਈਮ ਹੀ ਹੈ ਨਹੀਂ, ਅਖਾੜੇ ਇੰਨੇ ਬੁੱਕ ਹੋਈ ਜਾਂਦੇ ਆ, ਬਹੁਤ ਸਾਰੇ ਪ੍ਰੋਡਿਊਸਰ ਡਾਇਰੈਕਟਰ ਉਹਨਾਂ ਦੇ ਮਗਰ ਭੱਜੇ ਫਿਰਦੇ ਵੀ ਬਾਈ ਜੀ ਸਾਡੇ ਨਾਲ ਗਾਣਾ ਕਰ ਲਓ, ਬਾਈ ਜੀ ਸਾਡੇ ਨਾਲ ਗਾਣਾ ਕਰ ਲਓ, ਬਾਈ ਜੀ ਸਾਡੇ ਨਾਲ ਗਾਣਾ ਕਰ ਲਓ। ਕੋਈ ਅਚੰਭਾ ਨਹੀਂ ਜੇਕਰ ਆਉਣ ਵਾਲੇ ਸਮੇਂ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਸਾਗਰ ਤੇ ਸ਼ਰਨਜੀਤ shammi ਦਾ ਗਾਣਾ ਸ਼ਾਇਦ ਆ ਜਾਵੇ, ਕੋਈ ਅਚੰਭਾ ਨਹੀਂ। ਬਾਕੀ ਦੋਸਤੋ ਤੁਸੀਂ ਵੀ ਜੇਕਰ ਆਪਦੀ ਕਿਸਮਤ ਚਮਕਾਉਣੀ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਦਾ ਕੀ ਕਰੋਗੇ ਵੀ ਤੁਹਾਡੀ ਵੀ ਰਾਤੋਂ ਰਾਤ ਕਿਸਮਤ ਚਮਕ ਜੇ, ਹਨਾ? ਮੇਰੀ ਤਾਂ ਅਜੇ ਤੱਕ ਚਮਕੀ ਨਹੀਂ, ਬਾਕੀ ਤੁਸੀਂ ਦੱਸੋ। ਬਾਕੀ ਬਾਈ ਜੀ ਬਹੁਤ ਬਹੁਤ ਵਧਾਈਆਂ satnam Sagar ਤੇ shammi ਨੂੰ, ਵਾਹਿਗੁਰੂ ਇੱਦਾਂ ਹੀ ਇਹਨਾਂ ਤੇ ਕਿਰਪਾ ਬਖਸ਼ੀ ਰੱਖੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਗੰਦੇ ਗਾਣੇ ਨਾ ਕੱਢਣ, ਮੈਂ ਤਾਂ ਇਹੀ ਅਰਦਾਸ ਕਰਾਂਗਾ, ਚਾਹੀਦਾ ਪੰਜਾਬੀ ਸੱਭਿਆਚਾਰ ਨੂੰ ਸੰਭਾਲਣ, ਕਿਉਂਕਿ ਮਸਾਂ ਜੇ ਤਾਂ Popularity ਮਿਲੀ, ਇਸ ਨੂੰ ਬਣਾ ਕੇ ਰੱਖਣਾ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ।